ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਪ੍ਰਿੰਸੀਪਲ ਦਿਲਸ਼ੇਰ ਕੌਰ ਜੀ ਦਾ ਹੋਰ ਸਟਾਫ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਆਪਣੇ ਵਿਦਿਆਰਥੀਆਂ ਨਾਲ ਰੂਬਰੂ ਹੋਣ ਦਾ ਇੱਥੇ ਮੌਕਾ ਦਿੱਤਾ। ਉਹਨਾਂ ਵਿਦਿਆਰਥੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੇ ਵੱਖ-ਵੱਖ ਖੇਤਰਾਂ, ਪੜ੍ਹਾਈ, ਖੇਡਾਂ, ਹੋਰ ਸੱਭਿਆਚਾਰ ਵਿੱਚ ਆਪਣੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ।
ਮੈਂ ਜਥੇਦਾਰ ਜੋਗਿੰਦਰ ਸਿੰਘ, ਪਿੰਡ ਲੋਟ, ਤੇ ਮੇਰੇ ਨਾਲ ਸਰਦਾਰ ਅਵਤਾਰ ਸਿੰਘ ਜੀ ਇਸ ਸਕੂਲ ਵਿੱਚ ਹਾਜ਼ਰ ਹਾਂ।
ਉਹ ਅਸੀਂ ਹਮੇਸ਼ਾ ਸਿੱਖੀਏ ਔਰ ਸਿੱਖ ਕੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ, ਕਿਉਂਕਿ ਜਿਹੜਾ ਜੀਵਨ ਸਾਨੂੰ ਮਿਲਿਆ ਹੈ, ਜਿੰਨੇ ਵੀ ਅਸੀਂ ਬੈਠੇ ਹਾਂ, ਇਹ ਜੀਵਨ ਮੁੜ ਕੇ ਮਿਲਣ ਵਾਲਾ ਨਹੀਂ ਹੈ।
BRCs ਵਗੈਰਾ ਟ੍ਰੇਨਿੰਗਸ ਦਿੰਦੇ ਨੇ, ਉਹਨਾਂ ਦੇ ਮੁਖੀ ਸਾਡੇ ਵਿੱਚ ਅੱਜ ਸ਼ਾਮਲ ਹੋਏ ਨੇ ਤੇ ਸਾਨੂੰ ਇਹਨਾਂ ਦੇ ਵਡਮੁੱਲੇ ਵਿਚਾਰ ਬਹੁਤ ਵਧੀਆ ਲੱਗੇ ਨੇ।
Senior secondary smart school ਲੋਟ, ਪਟਿਆਲਾ ਵਿਖੇ ਮਿਤੀ 05-04-2025 ਨੂੰ ਪ੍ਰਿੰਸੀਪਲ ਡਾ. ਦਿਲਸ਼ੇਰ ਕੌਰ ਜੀ ਦੀ ਯੋਗ ਅਗਵਾਈ ਹੇਠ ਵੱਡੇ ਪੱਧਰ ਤੇ ਸਾਲਾਨਾ ਇਨਾਮ ਵੰਡ ਅਤੇ ਸੱਭਿਆਚਾਰਕ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਮੈਡਮ ਨੇ ਸਕੂਲ ਦੀਆਂ ਅਹਿਮ ਗਤੀਵਿਧੀਆਂ ਅਤੇ ਨਤੀਜਿਆਂ ਬਾਰੇ ਆਏ ਹੋਏ ਮਹਿਮਾਨਾਂ ਨੂੰ ਜਾਣੂ ਕਰਵਾਇਆ। ਇਸ ਮੌਕੇ ਤੇ ਮੁੱਖ ਮਹਿਮਾਨ ਪ੍ਰਿੰਸੀਪਲ ਡਾਈਟ ਨਾਭਾ ਸ਼੍ਰੀ ਸੰਦੀਪ ਨਾਗਰ ਜੀ ਨੇ ਵਿਦਿਆਰਥੀਆਂ ਨੂੰ ਚੰਗੀਆਂ ਪੁਜ਼ੀਸ਼ਨਾਂ ਹਾਸਲ ਕਰਨ ਤੇ ਪ੍ਰਸ਼ੰਸਾ ਕੀਤੀ ਅਤੇ ਚੰਗੇ ਨਾਗਰਿਕ ਬਣਨ ਦੀ ਪ੍ਰੇਰਨਾ ਦਿੰਦਿਆਂ ਕਿਹਾ ਕਿ ਸਵੈ ਅਨੁਸ਼ਾਸਨ ਅਤੇ ਮਿਹਨਤ ਹੀ ਚੰਗੇ ਭਵਿੱਖ ਦਾ ਨਿਰਮਾਣ ਕਰਦੇ ਹਨ। ਉਹਨਾਂ ਕਿਹਾ ਕਿ ਵਾਤਾਵਰਣ ਦੀ ਸਫਾਈ ਲਈ ਖਾਸ ਉਪਰਾਲੇ ਕਰਨੇ ਚਾਹੀਦੇ ਹਨ। ਇਸ ਸਮੇਂ ਸ਼੍ਰੀ ਲਲਿਤ ਮੋਦਗਿੱਲ, DRC Patiala ਮੁੱਖ ਤੌਰ ਤੇ ਸ਼ਾਮਿਲ ਹੋਏ। ਇਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਸਕੂਲ ਮੁਖੀ, ਪ੍ਰਿੰਸੀਪਲ, ਅਧਿਆਪਕ ਸਾਹਿਬਾਨ ਜੀਆਂ ਨੇ ਵੀ ਖਾਸ ਤੌਰ ਤੇ ਸ਼ਿਰਕਤ ਕੀਤੀ, ਜਿਸ ਨਾਲ ਪ੍ਰੋਗਰਾਮ ਦੀ ਸ਼ੋਭਾ ਨੂੰ ਚਾਰ ਚੰਨ ਲੱਗੇ। ਸਕੂਲ ਵਿੱਚ ਸਰਦਾਰ ਤੇਜਾ ਸਿੰਘ ਜੀ ਲੋਟ ਵੱਲੋਂ ਬੋਰਡ ਪ੍ਰੀਖਿਆ ਵਿੱਚੋਂ ਚੰਗੇ ਅੰਕ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ 51,000 ਰੁਪਏ ਦੀ ਰਾਸ਼ੀ ਦੇ ਕੇ ਨਗਦ ਇਨਾਮ ਭੇਟ ਕੀਤੇ ਗਏ। ਬਹੁਤ ਹੀ ਸਨਮਾਨਯੋਗ ਸ਼ਖਸੀਅਤਾਂ ਜਿਵੇਂ ਕਿ ਸਰਦਾਰ ਰਘਵੀਰ ਸਿੰਘ, ਸਰਦਾਰ ਬਲਕਾਰ ਸਿੰਘ, ਸਰਦਾਰ ਹਰਦਿਆਲ ਸਿੰਘ, ਸ਼੍ਰੀ ਗੁਲਜ਼ਾਰ ਮੁਹੰਮਦ, ਸਰਦਾਰ ਸੁਖਚੈਨ ਸਿੰਘ, ਸਰਦਾਰ ਕਾਕਾ ਸਿੰਘ ਆਦਿ ਪ੍ਰਮੁੱਖ ਤੌਰ ਤੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਵੱਖ-ਵੱਖ ਗਤੀਵਿਧੀਆਂ ਵਿੱਚੋਂ ਪੁਜ਼ੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਇਨਾਮਾਂ, ਮੈਡਲਾਂ, ਟਰਾਫੀਆਂ ਨਾਲ ਸਨਮਾਨਿਤ ਕੀਤਾ ਗਿਆ। ਵਿਦਿਆਰਥੀਆਂ ਨੇ ਨਾਟਕ, ਗਿੱਧਾ, ਲੋਕ ਗੀਤ, ਲੋਕ ਨਾਚ ਅਤੇ ਹੋਰ ਸੱਭਿਆਚਾਰਕ ਗਤੀਵਿਧੀਆਂ ਦਾ ਬਹੁਤ ਹੀ ਸੁੰਦਰ ਪ੍ਰਦਰਸ਼ਨ ਵੀ ਕੀਤਾ, ਜਿਸ ਦਾ ਕਿ ਵਿਦਿਆਰਥੀਆਂ ਨੇ ਆਏ ਮਾਪਿਆਂ ਅਤੇ ਮਹਿਮਾਨਾਂ ਨੇ ਭਰਪੂਰ ਆਨੰਦ ਮਾਣਿਆ ਅਤੇ ਸ਼ਲਾਘਾ ਕੀਤੀ। ਸਕੂਲ ਦੇ ਸਮੂਹ ਸਟਾਫ ਸਰਦਾਰ ਗੁਰਿੰਦਰ ਸਿੰਘ, ਸਰਦਾਰ ਮਨਪ੍ਰੀਤ ਸਿੰਘ, ਸਰਦਾਰ ਰਜਿੰਦਰ ਸਿੰਘ, ਸਰਦਾਰ ਗੁਰਿੰਦਰ ਸਿੰਘ, ਮੈਡਮ ਰੁਪਿੰਦਰ ਕੌਰ, ਪਰਨੀਤ ਕੌਰ, ਅੰਮ੍ਰਿਤਪਾਲ ਕੌਰ, ਅਮਨਦੀਪ ਕੌਰ, ਰਣਜੀਤ ਕੌਰ, ਪ੍ਰੀਤਇੰਦਰ ਕੌਰ ਜੀ ਨੇ ਆਏ ਮਹਿਮਾਨਾਂ ਨਾਲ ਖੁਸ਼ਦਿਲੀ ਨਾਲ ਰਾਬਤਾ ਕਾਇਮ ਕੀਤਾ ਅਤੇ ਸਭ ਦਾ ਧੰਨਵਾਦ ਕੀਤਾ। ਸਾਰੇ ਪ੍ਰੋਗਰਾਮ ਦੀ ਸਮਾਪਤੀ ਸਵਾਦੀ ਖਾਣੇ ਦੇ ਨਾਲ ਕੀਤੀ ਗਈ।
ਉਹ ਅਸੀਂ ਹਮੇਸ਼ਾ ਸਿੱਖੀਏ ਔਰ ਸਿੱਖ ਕੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ, ਕਿਉਂਕਿ ਜਿਹੜਾ ਜੀਵਨ ਸਾਨੂੰ ਮਿਲਿਆ, ਜਿੰਨੇ ਵੀ ਅਸੀਂ ਬੈਠੇ ਹਾਂ, ਇਹ ਜੀਵਨ ਮੁੜ ਕੇ ਮਿਲਣ ਵਾਲਾ ਨਹੀਂ ਹੈ। ਆ ਹੁਣੀ ਸਾਡੇ ਕੋਲ ਮੈਂ ਬੈਠਾ, ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਰਦਾਰ ਤੇਜਾ ਸਿੰਘ ਜੀ, ਦਾਸ ਕੋਲ ਬੈਠਾ ਸੀ ਇਹਨਾਂ ਦੇ, ਉਹ ਕਹਿਣ ਲੱਗੇ ਮੈਨੂੰ 49 ਸਾਲ ਹੋ ਗਏ ਨੇ। ਸੋ ਕਹਿਣ ਦਾ ਭਾਵ ਹੈ, ਜਿਹੜਾ ਇੱਕ ਇੱਕ ਦਿਨ, ਇੱਕ ਇੱਕ ਮਿੰਟ, ਘੜੀਆਂ ਨੇ ਸਾਡੀਆਂ, ਪਲ ਨੇ, ਇਹ ਬੜੀਆਂ ਕੀਮਤੀ ਨੇ, ਕਿਉਂਕਿ ਜਨਮ ਦੇ ਵਿੱਚ ਜਿੰਨਾ ਕੁ ਤੁਸੀਂ ਚੰਗਾ ਕਰ ਲਓਗੇ, ਓਨਾ ਹੀ ਤੁਹਾਡੀ ਬਿਹਤਰੀ ਦੇ ਲਈ ਹੈ। ਸੋ ਕੋਸ਼ਿਸ਼ ਹਰ ਇੱਕ ਇਨਸਾਨ ਦੀ ਹੁੰਦੀ ਹੈ ਵੀ ਮੈਂ ਚੰਗਾ ਕਰਾਂ, ਪਰ ਸਾਨੂੰ ਕਰਨਾ ਚਾਹੀਦਾ। ਸਾਡੇ ਗੁਰੂ ਪੀਰ ਪੈਗੰਬਰਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ, ਬਹੁਤ ਕੁਝ ਦੱਸਿਆ। ਅਸੀਂ ਇੰਨੇ ਬਿਨ ਉਹਨਾਂ ਲਾਈਨਾਂ ਤੇ ਚੱਲ ਤਾਂ ਨਹੀਂ ਸਕਦੇ ਹਾਂ, ਪਰ ਫਿਰ ਵੀ ਕੋਸ਼ਿਸ਼ ਕਰਦਾ ਜੋ ਇਨਸਾਨ ਤਾਂ ਕੁਝ ਨਾ ਕੁਝ ਜ਼ਰੂਰ ਹਾਸਲ ਕਰ ਲੈਂਦਾ। ਸੋ ਮੇਰੀ ਵਿਦਿਆਰਥੀਆਂ ਨੂੰ ਇਹ ਮੇਰੀ ਬੇਨਤੀ ਹੈ ਕਿ ਅਧਿਆਪਕਾਂ ਦਾ ਸਤਿਕਾਰ ਕਰਦੇ ਹੋਏ, ਅਧਿਆਪਕਾਂ ਦੇ ਕੋਲ ਬਹੁਤ ਕੁਝ ਹੈ, ਕਿਉਂਕਿ ਸਕੂਲ ਵਿੱਚ ਅਸੀਂ, ਸਕੂਲ ਤੋਂ ਬਿਨਾਂ ਅਸੀਂ ਜਿੱਥੇ ਵੀ ਮਰਜ਼ੀ ਚਲੇ ਜਾਈਏ, ਸਾਡੇ ਜੀਵਨ ਦੇ ਹਰ ਇੱਕ ਪਹਿਲੂ ਦੇ ਨਾਲ ਸਕੂਲ ਟੱਚ ਹੁੰਦਾ ਹੈ। ਜ਼ਿੰਦਗੀ ਦੇ ਪੈਰਾਂ ਤੋਂ ਲੈ ਕੇ ਸਿਰ ਦੇ ਵਾਲ ਤੱਕ, ਜਿਹਨੂੰ ਆਪਾਂ ਕਹਿ ਦਈਏ, ਹਰ ਇੱਕ ਚੀਜ਼ ਨੂੰ ਟੱਚ ਹੁੰਦਾ ਹੈ। ਸੋ ਅਸੀਂ ਹਰ ਇੱਕ ਗੱਲ ਨੂੰ ਚੰਗੀ ਤਰ੍ਹਾਂ ਨੂੰ ਸਮਝਣਾ, ਸਿੱਖਣਾ, ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ, ਕਿਉਂਕਿ ਮੈਨੂੰ ਤਾਂ ਗੁਰਪ੍ਰੀਤ ਜੀ ਯਾਰ ਕਹਿੰਦੇ ਸਟੇਜ ਮੁਕੰਮਲ ਹੁਣ ਜਦੋਂ ਤੁਸੀਂ ਗੀਤ ਸੁਣਾਉਣਾ ਹੈ, ਤਾਂ ਗੀਤ ਕੋਈ ਇਸ ਤਰ੍ਹਾਂ ਦਾ ਯਾਦ ਤਾਂ ਨਹੀਂ, ਪਿਛਲੇ ਦੋ ਤਿੰਨ ਵਾਰੀ ਮੈਂ ਉਹ ਗੀਤ ਨੂੰ ਸੁਣਾ ਚੁੱਕਿਆ ਕਿ ਸਰਕਾਰ ਵੀ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ ਸਕੂਲਾਂ ਨੂੰ ਦੀ ਬਿਹਤਰੀ ਦੇ ਲਈ। ਮੈਨੂੰ ਪਿਛਲੇ ਹਫ਼ਤੇ ਦੇ ਵਿੱਚ ਦੋ ਤਿੰਨ, ਪੰਜ ਛੇ ਪ੍ਰਾਇਮਰੀ ਸਕੂਲਾਂ 'ਚ ਜਾਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਵਿੱਚ ਵੀ ਦੇਖਿਆ ਮੈਨੂੰ ਛੋਟੇ ਬੱਚਿਆਂ ਦੇ ਲਈ ਬਹੁਤ ਸਾਰੀ ਸਰਕਾਰ ਜਿਹੜੀ ਹੈ, ਮਤਲਬ ਬਹੁਤ ਸਾਰਾ ਇੰਸਟਰੂਮੈਂਟਸ ਵਗੈਰਾ ਜੋ ਬੱਚਿਆਂ ਨੂੰ ਪ੍ਰੀ ਪ੍ਰਾਇਮਰੀ ਦੇ ਵਿੱਚ ਦੇ ਰਹੀ ਹੈ। ਸੋ ਮੈਂ ਇੱਕ ਪੁਰਾਣਾ ਗੀਤ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਜਿਹਦੇ ਵਿੱਚ
करता है। मैं अकेला नहीं हूँ, मेरे दोस्तों से मिलना चाहोगे? ये देखो।
जियो, मेरा नाम है व्हाट्सएप, सारी दुनिया मेरी गिरफ्त में है। बच्चे, बूढ़े, नौजवान, सब मुझे चलाते हैं। हा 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 हा।
मेरा नाम है ट्विटर। क्या है मेरा नाम? ट्विटर। नेता, अभिनेता, कोई मेरे बगैर नहीं रह सकता। हा हा हा। मैं हूँ फेसबुक, मैंने पूरी दुनिया को पागल करके रखा हुआ है।
हा हा हा, मेरा नाम है गूगल। मैं वो भी जानता हूँ जो आपका भगवान भी नहीं जानते।
हा हा हा, देखा, वो दिन दूर नहीं है जब ये सारी दुनिया हमारे इशारों पे नाचेगा।
ਉਹਨਾਂ ਤੋਂ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਮਾਰਚ 2023, 10ਵੀਂ ਕਲਾਸ, ਫਸਟ ਪੋਜੀਸ਼ਨ, ਸੁਖਮਨਪ੍ਰੀਤ ਸਿੰਘ।
ਸੋ ਆਪਾਂ ਜਦੋਂ ਕਦੇ ਵੀ ਕਿਸੇ ਨਾਲ ਵਾਰਤਾਲਾਪ ਕਰਦੇ ਹਾਂ ਤਾਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਦੂਸਰਾ ਵਿਅਕਤੀ, ਉਹਦੇ ਵਿਚਾਰ ਕਿੱਦਾਂ ਦੇ ਨੇ, ਉਹਦੀ ਸ਼ਖਸੀਅਤ ਕਿੱਦਾਂ ਦੀ ਹੈ। ਜੇ ਆਪਾਂ ਬੋਲਦੇ ਹੀ ਨਹੀਂ ਕੁਝ ਵੀ, ਤਾਂ ਅਸੀਂ ਕੁਝ ਵੀ ਵਿਚਾਰ, ਜੇ ਸਾਡੇ ਮਨ 'ਚ ਵੀ ਕੋਈ ਵਿਚਾਰ ਨਹੀਂ ਹੈ, ਅਸੀਂ ਦੂਜੇ ਤੱਕ ਪਹੁੰਚਾ ਵੀ ਨਹੀਂ ਰਹੇ ਕੋਈ ਵਿਚਾਰ, ਤਾਂ ਸਾਡੀ ਸ਼ਖਸੀਅਤ ਦਾ ਪਤਾ ਹੀ ਨਹੀਂ ਲੱਗਦਾ। ਸੋ ਅਸੀਂ ਜਿੰਨੇ ਵੀ ਇੱਥੇ ਪ੍ਰਿੰਸੀਪਲਸ ਬੈਠੇ ਨੇ ਜਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਪ੍ਰਿੰਸੀਪਲਸ, ਹੋਰ ਜਿੰਨੇ ਵੀ ਪਰਸਨਲ ਬੈਠੇ ਨੇ।
ਭੁਪਿੰਦਰ ਕੌਰ, ਇਹ ਵਿਦਿਆਰਥਣ ਵੀ ਹੁਣ 11ਵੀਂ ਦੇ ਵਿੱਚ ਸਾਡੇ ਕੋਲ ਸਟੂਡੈਂਟ ਹੈ। ਭੁਪਿੰਦਰ ਕੌਰ ਆਪਣਾ ਸਨਮਾਨ ਲੈਂਦੇ ਹੋਏ, ਸੈਕੰਡ ਪੋਜੀਸ਼ਨ। ਬੇਟਾ, ਤਾੜੀਆਂ ਦੀ ਆਵਾਜ਼ ਨਹੀਂ ਆ ਰਹੀ। ਬੋਰਡ ਪੋਜੀਸ਼ਨਸ ਨੂੰ ਆਨਰ ਕਰ ਰਹੇ ਹੋਈਏ ਔਰ ਸਕੂਲ ਦੇ ਬੱਚੇ ਤਾੜੀਆਂ ਨਾ ਮਾਰਨ, ਇਹ ਗੱਲ ਬਣਦੀ ਨਹੀਂ। ਔਰ ਇਹ ਮਾਰਚ 2023, 10ਵੀਂ ਕਲਾਸ ਦੀ ਥਰਡ ਪੋਜੀਸ਼ਨ ਜਿਹੜੀ ਵਿਦਿਆਰਥਣ ਨੇ ਲਈ ਹੈ, ਉਸ ਨੂੰ ਡਾਈਟ ਪ੍ਰਿੰਸੀਪਲ ਔਰ ਸਰਦਾਰ ਤੇਜਾ ਸਿੰਘ ਜੀ ਸਨਮਾਨਿਤ ਕਰ ਰਹੇ ਨੇ। ਇਹਦੇ ਨਾਲ ਹੀ ਮੰਚ ਤੇ ਸਾਡੇ ਸਕੂਲ ਦੇ ਪ੍ਰਿੰਸੀਪਲ ਡਾਕਟਰ ਦਿਲਸ਼ੇਰ ਕੌਰ ਔਰ ਸਾਡੇ ਨੇੜੇ ਬੰਨੇ ਦੇ ਸਕੂਲਸ ਦੇ ਪ੍ਰਿੰਸੀਪਲ ਔਰ ਹੈਡਮਾਸਟਰਸ ਜਿਹੜੇ ਨੇ, ਉਹ ਵੀ ਮੰਚ ਤੇ ਸੁਸ਼ੋਭਿਤ ਨੇ। ਪ੍ਰਾਈਜ਼ ਡਿਸਟ੍ਰੀਬਿਊਸ਼ਨ ਤੋਂ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਬੋਰਡ ਰਿਜ਼ਲਟਸ ਤੋਂ ਸ਼ੁਰੂ ਕਰਾਂਗੇ। 10ਵੀਂ ਫਸਟ ਪੋਜੀਸ਼ਨ ਸੁਖਮਨਪ੍ਰੀਤ ਸਿੰਘ, ਡਾਈਟ ਪ੍ਰਿੰਸੀਪਲ ਸ਼੍ਰੀ ਸੰਦੀਪ ਨਾਗਰ ਤੋਂ ਆਪਣਾ ਸਨਮਾਨ ਲੈਂਦੇ ਹੋਏ। ਜ਼ੋਰਦਾਰ ਤਾੜੀਆਂ। ਪੋਜੀਸ਼ਨ ਹੁਸਨਪ੍ਰੀਤ ਕੌਰ। ਥਰਡ ਪੋਜੀਸ਼ਨ ਹਰਮਨਜੋਤ ਕੌਰ। ਇਹਦੇ ਨਾਲ ਹੀ ਮਾਰਚ 2024 ਦੇ ਵਿਦਿਆਰਥੀ ਜਿਹੜੇ ਕਿ ਸ਼ਾਇਦ ਕਿਸੇ ਆਈਟਮ ਦੇ ਵਿੱਚ ਵੀ ਪਾਰਟਿਸਿਪੇਟ ਕਰ ਰਹੇ ਨੇ, ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਉਹ ਮੰਚ
BRC Patiala Lalit Modgil ਜੀ, ਸੀਨੀਅਰ ਸੈਕੰਡਰੀ ਸਕੂਲ ਆਲੋਵਾਲ ਪ੍ਰਿੰਸੀਪਲ ਮੈਡਮ ਨੀਰਜ ਵੈਦ ਜੀ, ਟੌਹੜਾ ਪ੍ਰਿੰਸੀਪਲ ਸ਼੍ਰੀਮਤੀ ਹਰਪ੍ਰੀਤ ਕੌਰ ਜੀ, ਦਦਰਾਲਾ ਹੈੱਡ ਸ਼੍ਰੀਮਤੀ ਸੋਨੂ ਬਾਂਸਲ, ਸ਼੍ਰੀਮਤੀ ਮਨਪ੍ਰੀਤ ਕੌਰ ਹੈੱਡ ਰੰਨੋ ਕਲਾਂ, ਗਰਖੇੜੀ ਹੈੱਡ ਮੈਡਮ ਨਵਨੀਤ ਸ਼ਰਮਾ, ਪਿੰਡ ਦੇ ਸਾਬਕਾ ਸਰਪੰਚ ਸਾਹਿਬਾਨ ਤੇ ਸਾਡੇ ਹਰ ਸਾਲ ਦੇ ਜਿਹੜੇ ਮੁੱਖ ਮਹਿਮਾਨ ਰਹਿੰਦੇ ਨੇ ਸ਼੍ਰੀ ਤੇਜਾ ਸਿੰਘ ਜੀ, ਆਪ ਜੀ ਦਾ ਮੇਰੇ ਵੱਲੋਂ ਬਤੌਰ ਪ੍ਰਿੰਸੀਪਲ ਅਤੇ ਸਮੂਹ ਸਟਾਫ ਵੱਲੋਂ ਜੀ ਆਇਆਂ ਨੂੰ।
ਆਪ ਜੀ ਦਾ ਸਵਾਗਤ ਹੈ। ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਆਪ ਜੀ ਨੇ ਇੱਥੇ ਆ ਕੇ ਸਾਡੇ ਛੋਟੀ ਜਿਹੀ ਪ੍ਰੋਗਰਾਮ ਦਾ ਮਾਣ ਵਧਾਇਆ ਹੈ। ਸੋ ਬਾਕੀ ਸਾਨੂੰ ਅੱਜ ਐਜੂਕੇਸ਼ਨ ਡਿਪਾਰਟਮੈਂਟ, ਇੱਥੇ ਬਹੁਤ ਸ਼ਖਸੀਅਤਾਂ ਬੈਠੀਆਂ ਨੇ। ਸਾਨੂੰ ਮਾਣ ਹੈ ਕਿ ਜਿਸ ਸੰਸਥਾ ਦੇ ਵਿੱਚ ਜਾ ਕੇ ਅਸੀਂ ਸਾਰੇ ਅਧਿਆਪਕ ਔਰ ਪ੍ਰਿੰਸੀਪਲਸ ਸੈਮੀਨਾਰਸ ਅਟੈਂਡ ਕਰਕੇ ਹੋਰ ਐਜੂਕੇਟ ਹੁੰਦੇ ਆ, ਅੱਜ ਉੱਥੇ ਦੇ ਮੁਖੀ ਸਾਡੇ ਦਰਮਿਆਨ ਸ਼ਾਮਲ ਨੇ। ਔਰ ਜਿਹੜੇ ਅਧਿਆਪਕਾਂ ਨੂੰ ਬਤੌਰ DRC trainings provide ਕੀਤੀਆਂ ਜਾਂਦੀਆਂ ਨੇ, ਸ਼੍ਰੀ ਲਲਿਤ ਮੋਦਗਿਲ ਜੀ, ਇਹ ਵੀ ਇੱਕ ਬਹੁਤ ਉੱਚੀ ਸ਼ਖਸੀਅਤ ਨੇ। ਪਰਸਨਲੀ ਵੀ ਮੈਂ ਕਈ ਵਾਰ ਇਹਨਾਂ ਨਾਲ ਵਾਰਤਾਲਾਪ ਕੀਤੀ ਹੈ ਤੇ he is a great personality.
ਫਿਰ ਡਿਪਟੀ ਡਾਇਰੈਕਟਰ ICT ਦੇ ਵਿੱਚ ਚੰਡੀਗੜ੍ਹ ਵਿਖੇ ਇਹਨਾਂ ਨੇ ਆਪਣੀ ਸੇਵਾ ਨਿਭਾਈ। ਹੁਣ ਮੌਜੂਦਾ ਸਮੇਂ ਡਾਈਟ ਨਾਭਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਬਤੌਰ ਪ੍ਰਿੰਸੀਪਲ। ਇਹਨਾਂ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਜਿਹੜੀ ਡਾਈਟ ਹੈ, ਜਿੱਥੋਂ ਅੱਜ ਦਾ ਭਵਿੱਖ ਬਣਾਉਣ ਲਈ ਟੀਚਰ ਸਾਹਿਬਾਨ ਪੈਦਾ ਕੀਤੇ ਜਾਂਦੇ ਹਨ, ਉੱਥੋਂ ਦੀ ਵਡਮੁੱਲੀ ਸੇਵਾ ਨਿਭਾ ਰਹੇ ਹਨ ਤੇ ਉਸ ਦੀ ਜਿਹੜੀ ਦਿੱਖ ਆ, ਉਹ ਇਦਾਂ ਦੀ ਬਣਾ ਦਿੱਤੀ ਹੈ ਵੀ ਜਿਹੜੇ ਉੱਥੋਂ ਪੜ੍ਹੇ ਹੋਏ ਟੀਚਰ ਸਾਹਿਬਾਨ ਨੇ ਜਾਂ ਉੱਥੋਂ ਸਟੂਡੈਂਟ ਪੜ੍ਹ ਰਹੇ ਨੇ ਜਾਂ ਪੜ੍ਹ ਕੇ ਰਿਟਾਇਰ ਹੋ ਚੁੱਕੇ ਨੇ, ਅੱਜ ਦੇ ਸਮੇਂ ਜਦੋਂ ਵੀ ਉੱਥੋਂ ਦੀ ਨੇੜੇ ਦੀ ਨਿਕਲਦੇ ਨੇ ਤਾਂ ਉਹਨਾਂ ਦਾ ਮਨ ਕਰਦਾ ਵੀ ਅਸੀਂ ਇੱਕ ਵਾਰ ਜ਼ਰੂਰ ਜਾ ਕੇ ਦੇਖੀਏ। ਸੋ ਉਸ ਜਗ੍ਹਾ ਨੂੰ ਇਹਨਾਂ ਨੇ ਇੱਕ ਐਸੇ ਮੰਦਰ ਗੁਰਦੁਆਰਾ ਦਾ ਰੂਪ ਦੇ ਦਿੱਤਾ ਵੀ ਜਿੱਥੇ ਜਾ ਕੇ ਹਰ ਕੋਈ ਨਤਮਸਤਕ ਹੁੰਦਾ ਹੈ। ਸੋ ਅਸੀਂ ਇਹਨਾਂ ਨੂੰ ਇੱਥੇ ਪਹੁੰਚਣ ਤੇ ਇੱਕ ਵਾਰ ਫੇਰ ਬਹੁਤ ਬਹੁਤ ਜੀ ਆਇਆਂ ਨੂੰ ਆਖਦੇ ਹਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਅਗਲੀ ਜਿਹੜੀ ਕਾਰਵਾਈ ਆ, ਰਜਿੰਦਰ ਸਾਹਿਬ ਜੀ, ਪਲੀਜ਼।
10ਵੀਂ class, first position Navjot Kaur. First position Navjot Kaur. ਜ਼ੋਰਦਾਰ ਤਾੜੀਆਂ ਦੇ ਨਾਲ ਨਵਜੋਤ ਕੌਰ, ਮਾਰਚ 2024, 10ਵੀਂ ਕਲਾਸ, ਫਸਟ ਪੋਜੀਸ਼ਨ।
ਹਾਂਜੀ।
ਆਪਣਾ ਸਨਮਾਨ ਲੈਂਦੀ ਹੋਈ। Second position Husanpreet Kaur, third position Harmanjot Kaur.
ਜੇ ਉਸਦੇ ਪੇਰੈਂਟਸ ਬੈਠੇ ਆ ਤਾਂ ਉਹ ਆ ਜਾਣ। ਵਿਦਿਆਰਥੀ ਆਇਆ ਹੋਇਆ ਹੈ, ਉਹ ਸਕੂਲ ਕੈਂਪਸ ਦੇ ਵਿੱਚ ਜਿੱਥੇ ਵੀ ਕਿਤੇ ਪਲੀਜ਼ ਮੰਚ ਤੇ ਪਹੁੰਚ ਜਾਏ।
ਮੈਂ ਸਭ ਤੋਂ ਪਹਿਲਾਂ ਤਾਂ ਮੈਡਮ ਪ੍ਰਿੰਸੀਪਲ ਦਿਲਸ਼ੇਰ ਕੌਰ ਜੀ ਦਾ ਹੋਰ ਸਟਾਫ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਆਪਣੇ ਵਿਦਿਆਰਥੀਆਂ ਨਾਲ ਰੂਬਰੂ ਹੋਣ ਦਾ ਇੱਥੇ ਮੌਕਾ ਦਿੱਤਾ। ਉਹਨਾਂ ਵਿਦਿਆਰਥੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ, ਕਿਉਂਕਿ ਉਹਨਾਂ ਨੇ ਵੱਖ-ਵੱਖ ਖੇਤਰਾਂ, ਪੜ੍ਹਾਈ, ਖੇਡਾਂ ਔਰ ਸੱਭਿਆਚਾਰ ਵਿੱਚ ਆਪਣੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਇਸ ਦੇ ਨਾਲ ਹੀ ਸਕੂਲ 'ਚ ਬਹੁਤ ਤਰੱਕੀ ਕਰ ਰਿਹਾ ਹੈ। ਜਿਵੇਂ ਮੈਡਮ ਨੇ ਮੈਨੂੰ ਦੱਸਿਆ ਕਿ ਕੁਛ ਬੱਚੇ IIT ਵਿੱਚ ਵੀ ਸਟੱਡੀ ਕਰ ਰਹੇ ਨੇ। ਇਹ ਇੱਕ ਬਹੁਤ ਬੜੀ ਉਪਲਬਧੀ ਹੈ ਕਿ ਇੱਕ ਪੇਂਡੂ ਸਕੂਲ ਦੇ ਬੱਚੇ IIT ਵਿੱਚ ਜਾ ਕੇ ਦਾਖਲਾ ਲੈਣ। ਇੱਕ ਪੇਂਡੂ ਸਕੂਲ ਦੀ ਬਹੁਤ ਬੜੀ ਉਪਲਬਧੀ ਹੈ ਕਿ ਇਸ ਸਕੂਲ ਦੇ ਵਿਦਿਆਰਥੀ IIT ਵਿੱਚ ਸਟੱਡੀ ਕਰ ਰਹੇ ਨੇ। ਇਸ ਲਈ ਇਹ ਸਾਰਾ ਸਟਾਫ ਔਰ ਪ੍ਰਿੰਸੀਪਲ ਮੈਡਮ ਵਧਾਈ ਦੇ ਪਾਤਰ ਨੇ। ਮੈਂ ਆਸ ਕਰਦਾ ਕਿ ਵਿਦਿਆਰਥੀ ਅੱਗੇ ਜਾ ਕੇ ਖੂਬ ਤਰੱਕੀ ਕਰਨਗੇ ਔਰ ਇੱਥੇ ਦੇ ਵਿਦਿਆਰਥੀਆਂ ਨੂੰ ਮੇਰੀ ਇਹੀ ਸਲਾਹ ਹੈ ਕਿ ਉਹ ਆਪਣਾ ਇੱਕ ਟਾਰਗੇਟ ਜ਼ਰੂਰ ਮਿੱਥ ਕੇ ਜ਼ਿੰਦਗੀ 'ਚ ਚੱਲਣ ਕਿ ਅਸੀਂ ਕੀ ਬਣਨਾ ਔਰ ਉਸ ਲਈ ਆਪਣੀ ਮਿਹਨਤ ਕਰਨ। ਜ਼ਰੂਰੀ ਨਹੀਂ ਹੈ ਕਿ ਇੱਕ ਬੱਚਾ, ਸਾਰੇ ਇੰਜੀਨੀਅਰ ਬਣ ਸਕਦੇ ਨੇ, ਸਾਰੇ ਡਾਕਟਰ ਬਣ ਸਕਦੇ ਨੇ। ਜੋ ਉਹਨਾਂ ਦੀ ਰੁਚੀ ਹੈ ਜਿਸ ਖੇਤਰ ਵਿੱਚ, ਉਸ ਵਿੱਚ ਉਹ ਕੰਮ ਕਰਨ ਔਰ ਮਿਹਨਤ ਕਰਨ ਤਾਂ ਜੋ ਉਹ ਆਪਣੀ ਤਰੱਕੀ ਹਾਸਲ ਕਰਨ। ਸੰਦੀਪ ਨਾਗਰ, ਪ੍ਰਿੰਸੀਪਲ, ਡਾਈਟ ਨਾਭਾ।
ਹਾਂਜੀ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੋਟ ਵਿਖੇ ਸਾਲਾਨਾ ਇਨਾਮ ਵੰਡ ਸਮਾਰੋਹ ਦੇ ਵਿੱਚ ਸ਼੍ਰੀ ਸੰਦੀਪ ਨਾਗਰ ਜੀ, DIET principal, as chief guest ਇਹਨਾਂ ਨੇ ਸਮਾਂ ਕੱਢਿਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਔਰ ਸਾਨੂੰ ਸਾਰੇ ਹੀ ਸਟਾਫ ਮੈਂਬਰਸ ਨੂੰ, ਮੈਨੂੰ ਔਰ ਨਾਲ ਦੇ ਜਿੰਨੇ ਵੀ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਖ-ਵੱਖ ਸਕੂਲਾਂ ਤੋਂ ਪ੍ਰਿੰਸੀਪਲਸ ਆਏ ਨੇ, ਅਸੀਂ ਬਹੁਤ ਜ਼ਿਆਦਾ ਖੁਸ਼ ਹੈ ਕਿ ਇੱਕ ਟੀਚਰ ਐਜੂਕੇਸ਼ਨ ਜਿਹੜੀ ਟ੍ਰੇਨਿੰਗ ਦੇ ਰਹੇ ਨੇ ਡਾਈਟ ਦੇ ਵਿੱਚ, ਐਜੂਕੇਟ ਕਰ ਰਹੇ ਨੇ ਪਿਊਪਿਲਸ ਨੂੰ ਔਰ ਈਵਨ ਸਾਡੇ ਜਿਹੜੇ ਸੈਮੀਨਾਰਸ ਲੱਗਦੇ ਨੇ ਅਧਿਆਪਕਾਂ ਦੇ, ਉਹਨਾਂ ਨੂੰ ਜਿਹੜੇ ਵੀ ਵੱਖ-ਵੱਖ BRCs ਵਗੈਰਾ ਟ੍ਰੇਨਿੰਗਸ ਦਿੰਦੇ ਨੇ, ਉਹਨਾਂ ਦੇ ਮੁਖੀ ਸਾਡੇ ਵਿੱਚ ਅੱਜ ਸ਼ਾਮਲ ਹੋਏ ਨੇ ਤੇ ਸਾਨੂੰ ਇਹਨਾਂ ਦੇ ਵਡਮੁੱਲੇ ਵਿਚਾਰ ਬਹੁਤ ਵਧੀਆ ਲੱਗੇ ਨੇ। ਇਹਨਾਂ ਨੇ ਜਿਵੇਂ ਗਾਈਡ ਕੀਤਾ ਕਿ ਆਪਣੀ ਰੁਚੀ ਦੇ ਅਨੁਸਾਰ, ਆਪਣੇ ਐਪਟੀਟਿਊਡ ਦੇ ਅਨੁਸਾਰ ਵਿਦਿਆਰਥੀ ਆਪਣੇ ਵਿਸ਼ਿਆਂ ਦੀ ਚੋਣ ਕਰੇ ਤੇ ਆਪਣੇ ਕਰੀਅਰ ਦੀ ਤੇ ਕਿੱਤੇ ਦੀ ਚੋਣ ਕਰੇ। ਤੇ ਸਾਨੂੰ ਅੱਜ ਸਾਰੇ ਸਟਾਫ ਮੈਂਬਰਸ ਨੂੰ ਇਹਨਾਂ ਦੇ ਇੱਥੇ ਆਉਣ ਤੇ ਬਹੁਤ ਖੁਸ਼ੀ ਹੈ ਤੇ ਅਸੀਂ ਸਾਰੇ ਇਹਨਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇੱਥੇ ਤਕਰੀਬਨ ਮੈਨੂੰ ਇੱਥੇ ਆਈ ਨੂੰ 2006 ਦੇ ਵਿੱਚ ਮੇਰੀ ਇੱਥੇ ਪਹਿਲੀ ਜੁਆਇਨਿੰਗ ਸੀ ਐਜ਼ ਹੈਡਮਿਸਟਰਸ। ਫਿਰ ਇਹ ਸਕੂਲ ਜਦੋਂ ਅਪਗ੍ਰੇਡ ਹੋਇਆ 2016 ਦੇ ਵਿੱਚ, ਤਾਂ ਮੈਂ ਇੱਥੇ ਪਹਿਲਾਂ 2006 ਤੋਂ 2014 ਤੱਕ ਬਤੌਰ ਹੈੱਡ ਕੰਮ ਕੀਤਾ। ਉਸ ਤੋਂ ਬਾਅਦ 2016 ਦੇ ਵਿੱਚ ਕਿਉਂਕਿ ਪਿੰਡ ਦੇ ਨਾਲ ਰਾਬਤਾ ਮੇਰਾ ਠੀਕ ਸੀ, ਇਹਨਾਂ ਨੂੰ ਮੇਰਾ ਕੰਮ ਪਸੰਦ ਸੀ, ਬੱਚਿਆਂ ਦੇ ਪ੍ਰਤੀ ਮੇਰੀ ਅਪਰੋਚ ਪਸੰਦ ਸੀ, ਤਾਂ ਮੈਨੂੰ ਪਿੰਡ ਵਾਲੇ ਹੁੰਮ ਹੁਮਾ ਕੇ ਦੁਬਾਰਾ ਐਜ਼ ਪ੍ਰਿੰਸੀਪਲ ਇੱਥੇ ਲੈ ਕੇ ਆਪਣੇ ਹੱਲਾਸ਼ੇਰੀ ਦੇ ਨਾਲ ਗਾਈਡ ਕਰਕੇ ਲੈ ਆਏ। ਤਾਂ ਹੁਣ ਮੈਂ 2016 ਤੋਂ 2025 ਤੱਕ ਕਹਿ ਲਓ ਪੂਰੇ 18 ਸਾਲ ਹੋ ਗਏ ਨੇ, ਹਰ ਸਾਲ ਇਹ ਸਮਾਗਮ ਹੁੰਦਾ ਹੈ। ਔਰ ਬਲਕਿ ਅਸੀਂ ਇੱਥੇ ਇੱਕ ਅਪਰੋਚ ਰੱਖੀ ਹੋਈ ਹੈ ਕਿ ਜਦੋਂ ਸਾਡੀ ਮਾਰਨਿੰਗ ਅਸੈਂਬਲੀ ਹੁੰਦੀ ਹੈ, ਅਸੀਂ ਉਹਦੇ ਵਿੱਚ ਹਰ ਰੋਜ਼ ਤਕਰੀਬਨ 5 ਤੋਂ 7 ਮਿੰਟ ਬੱਚਿਆਂ ਨੂੰ ਮੋਰਲੀ ਐਜੂਕੇਟ ਕਰਦੇ ਹਾਂ। ਸਾਡੇ ਵਿੱਚੋਂ ਕੋਈ ਨਾ ਕੋਈ ਅਧਿਆਪਕ ਪਰਮਾਨੈਂਟਲੀ ਇਸ ਡਿਊਟੀ 'ਤੇ ਹੈਗਾ ਤਾਂ ਕਿ ਬੱਚਿਆਂ ਨੂੰ ਸਿੱਧੇ ਰਸਤੇ 'ਤੇ ਪਾਇਆ ਜਾਵੇ। ਦੇਖੋ, ਯੰਗ ਏਜ ਹੈ, ਟੀਨ ਏਜ ਹੈਗੀ ਹੈ, ਬੱਚਿਆਂ ਨੂੰ ਸਮੇਂ-ਸਮੇਂ ਦੇ ਉੱਤੇ ਗਾਈਡ ਕਰਨ ਦੀ ਲੋੜ ਪੈਂਦੀ ਹੁੰਦੀ ਹੈ, ਐਜੂਕੇਟ ਕਰਨ ਦੀ ਲੋੜ ਪੈਂਦੀ ਹੁੰਦੀ ਹੈ। ਸੋ ਅਸੀਂ ਉਸ ਕੰਮ ਤੋਂ ਕਦੇ ਵੀ ਪਿੱਛੇ ਨਹੀਂ ਹਟੇ। ਮੇਰਾ ਸਟਾਫ ਜਿਹੜਾ ਬਹੁਤ ਮਿਹਨਤੀ ਹੈ ਔਰ ਅੱਜ ਦਾ ਜਿਹੜਾ ਇਹ ਸਮਾਗਮ ਜੇ ਇਹ ਬਹੁਤ ਸ਼ਾਨਦਾਰ ਸਿੱਧ ਹੋਇਆ, ਤਾਂ ਮੇਰੀ ਪੂਰੀ ਟੀਮ ਵਰਕ ਇਹਦੇ ਵਿੱਚ ਸ਼ਾਮਲ ਹੈ। ਤੇ ਜੇ ਚਾਹੇ ਮੈਂ ਸਕੂਲ ਆਵਾਂ ਚਾਹੇ ਨਾ ਆਵਾਂ, ਇਹਨਾਂ ਨੂੰ ਜਦੋਂ ਪਤਾ ਕਿ ਮੈਡਮ ਨੇ ਆਪ ਕੰਮ ਕਰਕੇ ਦਿਖਾਉਣਾ ਹੈ, ਤਾਂ ਇਹ ਸਾਰੇ ਮੇਰੀ ਐਬਸੈਂਸ 'ਚ ਵੀ ਕੰਮ ਕਰਨ ਨੂੰ ਤਿਆਰ ਰਹਿੰਦੇ ਨੇ। ਸੋ ਚਾਹੇ ਮੇਰੀ ਐਬਸੈਂਸ ਹੋਵੇ ਚਾਹੇ ਨਾ ਹੋਵੇ, ਬਟ ਮੈਨੂੰ ਹੁਣ ਇਸ ਸਮਾਗਮ ਦੇ ਵਿੱਚ ਹਰ ਇੱਕ ਟੀਮ ਮੈਂਬਰ, ਮੇਰੇ ਸਟਾਫ ਮੈਂਬਰ ਦੀ ਪੂਰੀ ਕੰਟਰੀਬਿਊਸ਼ਨ ਮਿਲੀ ਹੈ। ਕਿਸੇ ਨੇ ਵੀ ਬਿਲਕੁਲ ਆਪਣੇ ਕੰਮ ਕਰਨ ਤੋਂ ਪਿਛਾਂਹ ਨਹੀਂ ਹਟਿਆ ਕੋਈ। ਸੋ ਇਸ ਅੱਜ ਦੇ ਇਸ ਸਮਾਗਮ ਦਾ ਜਿਹੜਾ ਸਿਹਰਾ ਹੈ, ਜਿੱਥੇ ਵਿਸ਼ੇਸ਼ ਮਹਿਮਾਨ ਮੈਂ ਆਪਣੇ ਚੀਫ ਗੈਸਟ ਸ਼੍ਰੀ ਸੰਦੀਪ ਨਾਗਰ ਜੀ, ਡਾਈਟ ਪ੍ਰਿੰਸੀਪਲ, DRC Lalit Modgil ਜੀ ਤੇ ਹੋਰ ਜਿਹੜੇ ਮਹਿਮਾਨ ਅੱਜ ਸ਼ਾਮਲ ਹੋਏ ਨੇ ਪਿੰਡ ਤੋਂ ਪਤਵੰਤੇ ਸੱਜਣ, ਉਹਨਾਂ ਦਾ ਧੰਨਵਾਦ ਕਰਨ ਦੇ ਨਾਲ ਨਾਲ ਆਪਣੇ ਸਟਾਫ ਦੀ ਵੀ ਪੂਰੀ ਧੰਨਵਾਦੀ।
ਧੰਨਵਾਦ।